ਆਏ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਦੇ ਵੱਲੋਂ ਕੋਈ ਨਾ ਕੋਈ ਨਵਾਂ ਪਰਦਾਫਾਸ਼ ਜ਼ਰੂਰ ਕੀਤਾ ਜਾਂਦਾ ਹੈ ਤੇ ਹੁਣ ਬਾਰੀ ਆਈ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਦੀ। ਚਰਨਜੀਤ ਚੰਨੀ ਨੂੰ ਲੈ ਕੇ ਕੁਝ ਅਸ਼ਲੀਲ Video ਤੇ ਅਸ਼ਲੀਲ ਮੈਸੇਜ ਜਿਹੜੇ ਕਿ ਕਾਫੀ ਵਾਇਰਲ ਹੋ ਰਹੇ ਨੇ ਤੇ ਜਿਸ ਤੋਂ ਬਾਅਦ ਬਿਕਰਮ ਚੌਧਰੀ ਦੇ ਵੱਲੋਂ ਇਹ ਵੱਡੇ ਖੁਲਾਸੇ ਵੀ ਕੀਤੇ ਗਏ ਤੇ ਉੱਥੇ ਹੀ ਸੋਸ਼ਲ ਮੀਡੀਆ ਤੇ ਇੱਕ Video ਬਿਕਰਮ ਮਜੀਠੀਆ ਦੇ ਵੱਲੋਂ ਵੀ ਸਾਂਝੀ ਕਰ ਦਿੱਤੀ ਗਈ ਹੈ। ਤੇ ਦੱਸ ਦਈਏ ਕਿ ਉਹਨਾਂ ਨੇ ਇੱਕ ਪੋਸਟ ਵੀ ਸਾਂਝੀ ਕੀਤੀ ਹੈ ਤੇ ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਹੁਣ ਕਿ ਚਰਨਜੀਤ ਚੰਨੀ ਨੂੰ ਗ੍ਰਿਫਤਾਰ ਕਰੋ, ਤੇ ਜਿਸ ਤੋਂ ਬਾਅਦ ਇਸ ਗੱਲ ਨੂੰ ਲੈ ਕੇ ਹੁਣ ਨਵਾਂ ਹੀ ਪਰਦਾਫਾਸ਼ ਹੈ ਜਿਹੜਾ ਕਿ ਚਰਨਜੀਤ ਚੰਨੀ ਦਾ ਹੋਇਆ ਹੈ। ਤੇ ਉੱਥੇ ਹੀ ਬਿਕਰਮ ਚੌਧਰੀ ਦੀ ਜਿਹੜੀ ਕਿ ਇੱਕ Video ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਦੇ ਵੱਲੋਂ ਉਹ Video ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਗਈ ਹੈ। ਤੇ ਉੱਥੇ ਹੀ ਚੌਧਰੀ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਚਰਨਜੀਤ ਚੰਨੀ ਦੇ ਵੱਲੋਂ ਕੁਝ ਜਿਹੜੀ ਕਿ ਹਮੇਸ਼ਾ ਹੀ ਇਹੀ ਗੱਲ ਕਹੀ ਜਾਂਦੀ ਸੀ ਕਿ ਇਸ ਵਾਰ ਆਏਗਾ ਚੰਨੀ ਤੇ ਘਰ ਘਰ ਜਿਹੜੇ ਮਸਲੇ ਕਰੇਗਾ ਹੱਲ, ਤੇ ਜਿਸ ਤੋਂ ਬਾਅਦ ਹੁਣ ਇਸ ਗੱਲ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਇਹ ਬਿਲਕੁਲ ਹੀ ਗਲਤ ਹੈ। ਤੇ ਜਿਸ ਦੇ ਦੌਰਾਨ ਹੁਣ ਕਾਂਗਰਸ ਪਾਰਟੀ ਦੇ ਹੀ ਵੱਡੇ ਲੀਡਰ ਨੇ ਚਰਨਜੀਤ ਚੰਨੀ ਦਾ ਇੱਕ ਨਵਾਂ ਪਰਦਾਫਾਸ਼ ਕੀਤਾ ਹੈ। ਤੇ ਜਿਸ ਤੋਂ ਬਾਅਦ ਦੱਸ ਦਈਏ ਕਿ ਹੁਣ ਬਿਕਰਮ ਚੌਧਰੀ ਦੀ ਇਸ Video ਨੂੰ ਲੈ ਕੇ ਹੁਣ ਬਿਕਰਮ ਮਜੀਠੀਆ ਵੀ ਕਾਫੀ ਗਰਮ ਦਿਖਾਈ ਦੇ ਰਹੇ ਨੇ। ਤੇ ਬਿਕਰਮ ਮਜੀਠੀਆ ਦੇ ਵੱਲੋਂ ਲਿਖਿਆ ਗਿਆ ਹੈ ਕਿ ਟਕਸਾਲੀ ਕਾਂਗਰਸੀ ਪਰਿਵਾਰ ਵੱਲੋਂ, ਜਮਾਂਦਰੂ ਕਾਂਗਰਸੀ ਪਰਿਵਾਰ ਵੱਲੋਂ ਮਰਹੂਮ ਚੌਧਰੀ ਸੰਤੋਖ ਸਿੰਘ ਦੇ ਪੁੱਤਰ ਬਿਕਰਮਜੀਤ ਸਿੰਘ ਚੌਧਰੀ, ਜੋ ਕਿ ਚੰਨੀ ਦਾ ਨਜ਼ਦੀਕੀ ਸਾਥੀ ਵੀ ਸੀ ਤੇ ਉਸਨੇ ਵੀ ਚੰਨੀ ਬਾਰੇ ਵੱਡੇ ਖੁਲਾਸੇ ਕੀਤੇ ਹਨ। ਮੰਤਰੀ ਹੁੰਦਿਆਂ ਹੋਇਆਂ ਚੰਨੀ ਨੇ ਇੱਕ ਮਹਿਲਾ ਸੀਨੀਅਰ IAS ਅਧਿਕਾਰੀ ਨੂੰ ਜਿਹੜੀ ਕਿ ਅਸ਼ਲੀਲ ਮੈਸੇਜ ਭੇਜੇ ਨੇ। ਹਨੀ ਮਨੀ ਚੰਨੀ ਦੇ 10 ਕਰੋੜ ਦਾ ਕੀ ਬਣਿਆ? ਭਗਵੰਤ ਮਾਨ ਕਹਿੰਦਾ 4 ਜੂਨ ਤੋਂ ਬਾਅਦ ਜੇਲ੍ਹ ਭੇਜੂੰਗਾ, ਫਿਰ ਹੁਣ ਤੱਕ ਕੀ ਸੈਟਿੰਗ ਰਹੀ ਉਹ ਜਨਤਕ ਕਰੋ। ਆ ਫੋਟੋਆਂ ਦਾ ਵੀ ਜਵਾਬ ਦਿਓ, ਜਿਹੜਾ ਸਿਆਣਾ ਬੰਦਾ ਇਸ ਤਰੀਕੇ ਨਾਲ ਕਿਸੇ ਬੱਚੀ ਨੂੰ ਛੂੰਹਦਾ ਹੈ। ਫੋਟੋ 'ਚ ਜਿਹੜਾ ਕਮੈਂਟ ਲਿਖਿਆ ਹੋਇਆ ਉਹਨਾਂ ਦੇ ਵੱਲੋਂ, ਉਹਦੇ ਵਿੱਚ ਇੱਕ ਫੋਟੋ ਆ ਜਿਹੜੀ ਕਿ ਪਾਈ ਗਈ ਹੈ ਚਰਨਜੀਤ ਚੰਨੀ ਦੀ, ਤੇ ਜਿਸ ਤੋਂ ਬਾਅਦ ਉਹਨਾਂ ਨੇ ਲਿਖਿਆ ਹੈ ਕਿ ਮੈਂ ਸ਼੍ਰੀਮਤੀ ਸੋਨੀਆ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਨੂੰ ਵੀ ਪੁੱਛਣਾ ਚਾਹੁੰਦਾ ਹਾਂ ਕਿ ਚੰਨੀ 'ਚ ਕਿਹੜੀ ਖੂਬੀ ਹੈ ਜੋ ਉਹਨਾਂ ਘਟੀਆ ਹਰਕਤਾਂ ਦੇ ਬਾਵਜੂਦ ਵੱਡੇ ਅਹੁਦਿਆਂ ਦੇ ਨਾਲ ਜਿਹੜਾ ਕਿ ਨਿਵਾਜਿਆ ਜਾ ਰਿਹਾ। ਤੇ ਦੱਸ ਦਈਏ ਕਿ ਇਹ ਜਿਹੜੀ ਕਿ ਪੋਸਟ ਆ ਬਿਕਰਮ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਮੈਂਟ ਦੇ ਵਿੱਚ ਇੱਕ ਚਰਨਜੀਤ ਚੰਨੀ ਦੀ ਤਸਵੀਰ ਜਿਹੜੀ ਕਿ ਸਾਰਿਆਂ ਦੇ ਨਾਲ ਸਾਂਝੀ ਕੀਤੀ ਹੈ ਤੇ ਜਿਸ ਦੇ ਵਿੱਚ ਚਰਨਜੀਤ ਚੰਨੀ ਦੇ ਵੱਲੋਂ ਇੱਕ ਜਿਹੜੀ ਕਿ ਲੜਕੀ ਆ ਉਸ ਦੀ ਪਿੱਠ ਤੇ ਹੱਥ ਰੱਖਿਆ ਹੋਇਆ ਹੈ ਤੇ ਜਿਸ ਤੋਂ ਬਾਅਦ ਇਹ ਫੋਟੋ ਕਾਫੀ ਵਾਇਰਲ ਹੋ ਰਹੀ ਹੈ। ਤੇ ਉੱਥੇ ਹੀ ਲਿਖਿਆ ਹੋਇਆ ਹਨ ਕਿ ਹਨ ਚਰਨਜੀਤ ਸਿੰਘ ਚੰਨੀ ਕਾਂਗਰਸ ਉਮੀਦਵਾਰ ਲੋਕ ਸਭਾ ਹਲਕਾ ਜਲੰਧਰ, ਬਚੋ ਬਚੋ ਬਚੋ। ਤੇ ਦੱਸ ਦਈਏ ਕਿ ਉੱਥੇ ਹੀ ਜਿਹੜੇ ਕਿ ਮਹਿਲਾ ਦੀ ਪਿੱਠ ਦੇ ਉੱਤੇ ਹੱਥ ਜਿਹੜਾ ਕਿ ਚਰਨਜੀਤ ਚੰਨੀ ਦੇ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਉਂਗਲੀ ਦੇ ਨਾਲ ਉਹਨਾਂ ਨੂੰ ਛੇੜ ਵੀ ਰਹੇ ਹਨ। ਤੇ ਐਮਐਲਏ ਬੋਲੇ ਘਰ ਘਰ ਚੰਨੀ ਗੱਲ, ਚੰਨੀ ਕਰਦਾ ਗੰਦੀ ਗੱਲ। ਤੇ ਦੱਸ ਦਈਏ ਕਿ ਜਿਹੜੀ ਤਸਵੀਰ ਆ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੇ ਚਰਨਜੀਤ ਚੰਨੀ ਨੂੰ ਲੈ ਕੇ ਇੱਕ ਨਵਾਂ ਪਰਦਾ ਫਾਸ਼ ਕੀਤਾ ਹੈ। ਤੇ ਉੱਥੇ ਹੀ ਬਿਕਰਮ ਚੌਧਰੀ ਦੀ ਜਿਹੜੀ ਕਿ Video ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਦੇ ਵਿੱਚ ਉਹ ਸਾਫ਼-ਸਾਫ਼ ਸੁਣਦੇ ਹੋਏ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਚਰਨਜੀਤ ਚੰਨੀ ਨੂੰ ਲੈ ਕੇ ਕਿਹਾ ਹੈ ਕਿ ਜਿਹੜੀ ਕਿ ਉਹਨਾਂ ਦੇ ਵੱਲੋਂ ਕੁਝ ਅਸ਼ਲੀਲ ਮੈਸੇਜ ਆ ਜਿਹੜੇ ਕਿ IAS ਨੂੰ ਭੇਜੇ ਗਏ ਤੇ ਜਿਸ ਤੋਂ ਬਾਅਦ ਇਸ ਗੱਲ ਦੇ ਉੱਤੇ ਇੱਕ ਨਵਾਂ ਪਰਦਾ ਫਾਸ਼ ਹੋਇਆ ਹੈ। ਤੇ ਹੁਣ ਸਿਆਸਤ ਤੋਂ ਪਹਿਲਾਂ ਹੀ ਇੱਕ ਨਵਾਂ ਜਿਹੜਾ ਕਿ ਖੁਲਾਸਾ ਚਰਨਜੀਤ ਚੰਨੀ ਨੂੰ ਲੈ ਕੇ ਵਿਕਰਮ ਚੌਧਰੀ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਚਰਨਜੀਤ ਚੰਨੀ ਦੇ ਕਾਫੀ ਨਜ਼ਦੀਕ ਜਿਹੜੇ ਕਿ ਵਿਕਰਮ ਚੌਧਰੀ ਨੇ ਤੇ ਜਿਸ ਤੋਂ ਬਾਅਦ ਉਹਨਾਂ ਨੇ ਜਿਹੜੇ ਕਿ IAS ਮਹਿਲਾ ਸੀਨੀਅਰ ਨੂੰ ਕਾਫੀ ਅਸ਼ਲੀਲ ਮੈਸੇਜ ਭੇਜੇ ਸਨ। ਤੇ ਉੱਥੇ ਹੀ ਭਗਵੰਤ ਮਾਨ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਬਿਕਰਮ ਮਜੀਠੀਆ ਦੇ ਵੱਲੋਂ ਕਿ 4 ਜੂਨ ਤੋਂ ਬਾਅਦ ਜੇਲ੍ਹ ਭੇਜੂੰਗਾ, ਫਿਰ ਹੁਣ ਤੱਕ ਕੀ ਸੈਟਿੰਗ ਰਹੀ? ਆ ਫੋਟੋਆਂ ਦਾ ਵੀ ਜਵਾਬ ਦਿਓ, ਜਿਹੜਾ ਸਿਆਣਾ ਬੰਦੇ ਇਸ ਤਰ੍ਹਾਂ ਨਾਲ ਬੱਚੀ ਨੂੰ ਛੂੰਹਦਾ ਹੈ। ਤੇ ਜਿਸ ਤੋਂ ਬਾਅਦ ਹੁਣ ਇੱਕ ਨਵਾਂ ਹੀ ਜਿਹੜਾ ਕਿ ਮੋੜ ਸਿਆਸਤ ਦੇ ਵਿੱਚ ਆ ਗਏ। ਲੋਕ ਸਭਾ ਚੋਣਾਂ ਨੂੰ ਲੈ ਕੇ ਵੱਡਾ ਐਲਾਨ ਹੋਇਆ ਹੋਇਆ ਹੈ ਤੇ ਉੱਥੇ ਹੀ ਜਿਹੜੀਆਂ ਕਿ ਵੋਟਾਂ 4 ਜੂਨ ਨੂੰ ਪੈਣਗੀਆਂ। ਪਰੰਤੂ ਇਸ ਤੋਂ ਪਹਿਲੇ ਜਲੰਧਰ ਦੇ ਵਿੱਚ ਕਾਂਗਰਸ ਪਾਰਟੀ ਨੇ ਜਿਹੜੇ ਕਿ ਆਪਣੇ ਕੈਂਡੀਡੇਟਾਂ ਦਾ ਨਾਮ ਐਲਾਨਿਆ ਤੇ ਜਲੰਧਰ ਦੇ ਵਿੱਚ ਚਰਨਜੀਤ ਚੰਨੀ ਨੂੰ ਜਿਹੜੀ ਕਿ ਟਿਕਟ ਮਿਲੀ ਹੈ ਤੇ ਜਿਸ ਤੋਂ ਬਾਅਦ ਹੁਣ ਚਰਨਜੀਤ ਚੰਨੀ ਨੂੰ ਲੈ ਕੇ ਇੱਕ ਵੱਡਾ ਖੁਲਾਸਾ ਫਿਰ ਤੋਂ ਹੋਇਆ ਹੈ। ਤੇ ਦੱਸ ਦਈਏ ਕਿ ਕੁਝ ਤਸਵੀਰਾਂ ਜਿਹੜੀਆਂ ਕਿ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਤੇ ਉੱਥੇ ਹੀ ਚਰਨਜੀਤ ਚੰਨੀ ਨੂੰ ਲੈ ਕੇ ਵਿਕਰਮ ਚੌਧਰੀ ਦੇ ਵੱਲੋਂ ਇੱਕ ਵੱਡਾ ਖੁਲਾਸਾ ਕੀਤਾ ਗਿਆ ਹੈ ਤੇ ਜਿਸ ਦੇ ਵਿੱਚ ਉਹ ਸਾਫ਼-ਸਾਫ਼ ਕਹਿੰਦੇ ਹੋਏ ਦਿਖਾਈ ਦੇ ਰਹੇ ਨੇ ਕਿ ਮੁੱਖ ਮੰਤਰੀ ਕਿ ਮੰਤਰੀ ਹੁੰਦਿਆਂ ਹੋਇਆ ਵੀ ਚੰਨੀ ਨੇ ਇੱਕ ਮਹਿਲਾ ਸੀਨੀਅਰ IAS ਅਧਿਕਾਰੀ ਨੂੰ ਜਿਹੜੇ ਕਿ ਅਸ਼ਲੀਲ ਮੈਸੇਜ ਭੇਜੇ ਨੇ ਤੇ ਜਿਸ ਤੋਂ ਬਾਅਦ ਹੁਣ ਚਰਨਜੀਤ ਚੰਨੀ ਦਾ ਇੱਕ ਵੱਡਾ ਖੁਲਾਸਾ ਜਿਹੜਾ ਕਿ ਹੋਇਆ ਹੈ ਤੇ ਉੱਥੇ ਹੀ ਬਿਕਰਮਜੀਤ ਚੌਧਰੀ ਦੇ ਵੱਲੋਂ ਇਹ ਵੱਡਾ ਖੁਲਾਸਾ ਚਰਨਜੀਤ ਚੰਨੀ ਨੂੰ ਲੈ ਕੇ ਕੀਤਾ ਗਿਆ। ਤੇ ਉੱਥੇ ਹੀ ਹੁਣ ਬਿਕਰਮ ਮਜੀਠੀਆ ਇਸ ਗੱਲ ਦੇ ਉੱਤੇ ਕਾਫੀ ਗਰਮ ਦਿਖਾਈ ਦੇ ਰਹੇ ਨੇ ਅਤੇ ਉਹਨਾਂ ਨੇ ਕਿਹਾ ਹੈ ਕਿ ਜੋ ਹਰਕਤਾਂ ਹੋਈਆਂ ਨੇ ਉਸ ਉੱਤੇ ਭਗਵੰਤ ਮਾਨ ਜਿਹੜਾ ਕਿ ਕਾਰਵਾਈ ਕਰਨ ਤੇ 4 ਜੂਨ ਨੂੰ ਲੈ ਕੇ ਜਿਹੜਾ ਕਿ ਕਿਹਾ ਸੀ ਜੇਲ੍ਹ ਭੇਜਾਂਗਾ, ਉਸ ਦਾ ਹੁਣ ਕੀ ਬਣਿਆ, ਕੀ ਸੈਟਿੰਗ ਹੋ ਗਈ ਹੈ। ਤੇ ਜਿਸ ਤੋਂ ਬਾਅਦ ਹੁਣ ਬਿਕਰਮ ਮਜੀਠੀਆ ਨੇ ਇੱਕ ਵਾਰ ਫਿਰ ਤੋਂ ਹੁਣ ਜਿਹੜਾ ਕਿ ਇੱਕ ਵਾਰ ਨਵਾਂ ਪਰਦਾ ਫਾਸ਼ ਕੀਤਾ ਹੈ ਤੇ ਹੁਣ ਚਰਨਜੀਤ ਚੰਨੀ ਨੂੰ ਲੈ ਕੇ ਵੀ ਨਵੀਂ ਪੋਲ ਖੋਲ ਦਿੱਤੀ।